ਉਸ ਵਿਅਕਤੀ ਤੋਂ ਵੱਧ ਤੁਹਾਨੂੰ ਕੋਈ ਪਿਆਰ ਨਹੀਂ ਕਰ ਸਕਦਾ, ਜੋ ਤੁਹਾਡੀ ਖੁਸ਼ੀ ਲਈ ਆਪਣਾ ਦੁੱਖ ਭੁੱਲ ਜਾਂਦਾ ਹੈ। ਇਹ ਜ਼ਿੰਦਗੀ ਤਾਂ ਬਸ ਇੱਛਾਵਾਂ ਦਾ ਗੁਲਦਸਤਾ ਹੈ। ਕੁਝ ਮਹਿਕਦੀਆਂ ਨੇ, ਕੁਝ ਮੁਰਝਾ ਜਾਂਦੀਆਂ ਨੇ ਅਤੇ ਕੁਝ ਚੁੱਭ ਜਾਂਦੀਆਂ ਨੇ। ਹਮ ਬੁਰੇ ਚੰਗਾ ਨਹੀਂ ਕੋਇ, ਆਪਣੇ ਆਪ ਨੂੰ ਚੰਗਾ ਬਣਾ ਲਓ, ਦੁਨੀਆ ਵਿੱਚੋਂ ਇੱਕ ਬੁਰਾ ਵਿਅਕਤੀ ਘੱਟ ਹੋ ਜਾਵੇਗਾ। ਸਾਰਿਆਂ 'ਤੇ ਭਰੋਸਾ ਕਰੋ, ਪਰ ਸਾਵਧਾਨੀ ਨਾਲ, ਕਿਉਂਕਿ ਕਈ ਵਾਰ ਤੁਹਾਡੇ ਆਪਣੇ ਦੰਦ ਵੀ ਤੁਹਾਡੀ ਜੀਭ ਨੂੰ ਕੱਟ ਦਿੰਦੇ ਨੇ। ਕੋਈ ਵੀ ਵਿਅਕਤੀ ਇਸ ਦੁਨੀਆ ਵਿੱਚ ਸਾਡਾ ਮਿੱਤਰ ਜਾਂ ਦੁਸ਼ਮਣ ਬਣ ਕੇ ਨਹੀਂ ਆਉਂਦਾ। ਸਾਡਾ ਵਿਹਾਰ ਤੇ ਕਈ ਵਾਰ ਸਾਡੀ ਸੋਚ ਹੀ ਲੋਕਾਂ ਨੂੰ ਦੋਸਤ ਅਤੇ ਦੁਸ਼ਮਣ ਬਣਾ ਦਿੰਦੀ ਹੈ। ਸਭ ਤੋਂ ਔਖਾ ਰਸਤਾ ਉਹ ਹੈ, ਜਿਸ 'ਤੇ ਤੁਹਾਨੂੰ ਹਮੇਸ਼ਾ ਇਕੱਲੇ ਤੁਰਨਾ ਪੈਂਦਾ ਹੈ। ਅਸਲ 'ਚ ਉਹ ਰਸਤਾ ਹੀ ਜੀਵਨ ਵਿੱਚ ਤੁਹਾਨੂੰ ਮਜ਼ਬੂਤ ਬਣਾਉਂਦਾ ਹੈ। ਬਜ਼ੁਰਗਾਂ ਵੱਲੋਂ ਦਿੱਤੀਆਂ ਗਈਆਂ ਅਸੀਸਾਂ ਅਤੇ ਆਪਣਿਆਂ ਵੱਲੋਂ ਦਿੱਤੀਆਂ ਸ਼ੁਭ ਕਾਮਨਾਵਾਂ, ਇਹਨਾਂ ਦਾ ਕੋਈ ਰੰਗ ਨਹੀਂ ਹੁੰਦਾ, ਪਰ ਜਦੋਂ ਇਹ ਰੰਗ ਲਾਉਂਦੀਆਂ ਨੇ, ਜ਼ਿੰਦਗੀ 'ਚ ਰੰਗ ਭਰ ਦਿੰਦੀਆਂ ਨੇ। ਪਾਣੀ ਸਮੁੰਦਰ ਵਿੱਚ ਹੋਵੇ ਜਾਂ ਫਿਰ ਅੱਖਾਂ ਵਿੱਚ, ਡੂੰਘਾਈ ਤੇ ਭੇਦ ਦੋਨਾਂ ਵਿੱਚ ਹੀ ਹੁੰਦੇ ਨੇ। ਜੇ ਤੁਸੀਂ ਖੁਸ਼ੀ ਲਈ ਕੰਮ ਕਰਦੇ ਹੋ ਤਾਂ ਤੁਹਾਨੂੰ ਖੁਸ਼ੀ ਨਹੀਂ ਮਿਲੇਗੀ, ਪਰ ਜੇਕਰ ਤੁਸੀਂ ਖੁਸ਼ ਹੋ ਕੇ ਕੰਮ ਕਰਦੇ ਹੋ ਤਾਂ ਉਸ ਤੋਂ ਵੱਧ ਖੁਸ਼ੀ ਕੋਈ ਨਹੀਂ ਹੋਵੇਗੀ। ਕੁਝ ਰਿਸ਼ਤੇ ਸਿਰਫ਼ ਨਿਭਾਉਣ ਦੇ ਹੀ ਹੁੰਦੇ ਨੇ ਤੇ ਕੁਝ ਜਤਾਉਣ ਦੇ। ਖੁਸ਼ੀਆਂ ਦਾ ਕੋਈ ਰਸਤਾ ਨਹੀਂ ਹੁੰਦਾ, ਖੁਸ਼ ਰਹਿਣਾ ਹੀ ਇੱਕ ਰਸਤਾ ਹੈ। ਆਪਣਾ ਵਜੂਦ ਇਸ ਤਰ੍ਹਾਂ ਦਾ ਬਣਾ ਲਓ ਕਿ ਕੋਈ ਤੁਹਾਨੂੰ ਛੱਡ ਭਾਵੇਂ ਸਕੇ, ਪਰ ਕਦੇ ਭੁਲਾ ਨਾ ਸਕੇ। ਸਾਡੀਆਂ ਸਮੱਸਿਆਵਾਂ ਦਾ ਹੱਲ ਸਿਰਫ਼ ਸਾਡੇ ਕੋਲ ਹੀ ਹੈ, ਦੂਜਿਆਂ ਕੋਲ ਤਾਂ ਬਸ ਸੁਝਾਅ ਹੁੰਦੇ ਨੇ।
ਇਨਸਾਨ ਹਰ ਚੀਜ਼ ਦੀ ਨਕਲ ਕਰ ਸਕਦਾ ਹੈ, ਪਰ ਕਿਸਮਤ ਅਤੇ ਨਸੀਬਾਂ ਦੀ ਨਹੀਂ। ਹਉਮੈ ਦਾ ਰੋਗ ਸ਼ਰਾਬ ਵਰਗਾ ਹੁੰਦਾ ਹੈ। ਆਪਣੇ ਆਪ ਨੂੰ ਛੱਡ ਕੇ ਹਰ ਕਿਸੇ ਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਨੂੰ ਚੜ੍ਹ ਗਈ ਹੈ। ਬਸ ਸਿਰਫ ਹੱਸਦੇ ਰਹੋ, ਦੁਨੀਆ ਦੇ ਲੋਕ ਸੋਚਦੇ ਹੀ ਰਹਿਣਗੇ ਕਿ ਇਸ ਨੂੰ ਇਹੋ ਜਿਹਾ ਕਿਹੜਾ ਸੁੱਖ ਮਿਲ ਗਿਆ ਹੈ। ਇੱਕ ਤਾਂਘ ਜਿਹੀ ਹੁੰਦੀ ਹੈ ਆਪਣਿਆਂ ਦੇ ਨਾਲ ਜਿਊਣ ਦੀ, ਨਹੀਂ ਤਾਂ ਅਸੀਂ ਵੀ ਜਾਣਦੇ ਹਾਂ ਕਿ ਮਰਨਾ ਤਾਂ ਇਕੱਲੇ ਹੀ ਹੈ। ਜੇਕਰ ਤੁਹਾਡੀ ਕਿਸਮਤ ਵਿੱਚ ਹੋਵੇਗਾ ਤਾਂ ਉਹ ਆਪਣੇ ਆਪ ਆ ਜਾਵੇਗਾ ਅਤੇ ਜੇ ਨਹੀਂ ਹੋਵੇਗਾ ਤਾਂ ਉਹ ਆ ਕੇ ਵੀ ਚਲਾ ਜਾਵੇਗਾ। ਜੇਕਰ ਤੁਹਾਡਾ ਕੋਈ ਕਰੀਬੀ ਰੁੱਸੇ ਤਾਂ ਉਸਨੂੰ ਦਿਲੋਂ ਮਨਾਓ, ਦੁਨੀਆ ਦੀਆਂ ਗੱਲਾਂ ਵਿੱਚ ਆ ਕੇ ਜ਼ਿੱਦ ਨਾ ਕਰਿਆ ਕਰੋ, ਨਹੀਂ ਤਾਂ ਉਸ ਜ਼ਿੱਦ ਕਾਰਨ ਤੁਸੀਂ ਆਪਣਾ ਸਭ ਤੋਂ ਪਿਆਰਾ ਰਿਸ਼ਤਾ ਗਵਾ ਸਕਦੇ ਹੋ। ਹੁਣ ਉਹ ਸਮਾਂ ਨਹੀਂ ਰਿਹਾ ਜਦੋਂ ਲੋਕ ਰਿਸ਼ਤੇ ਨਿਭਾਉਣ ਲਈ ਆਪਣੀਆਂ ਖੁਸ਼ੀਆਂ ਦੀ ਵੀ ਕੁਰਬਾਨੀ ਦੇ ਦਿੰਦੇ ਸੀ। ਹੁਣ ਉਹ ਸਮਾਂ ਆ ਗਿਆ ਹੈ ਜਦੋਂ ਲੋਕ ਆਪਣੀ ਖੁਸ਼ੀ ਲਈ ਆਪਣੇ ਰਿਸ਼ਤੇ ਦੀ ਵੀ ਕੁਰਬਾਨੀ ਦੇ ਦਿੰਦੇ ਨੇ। ਪਹਿਲਾਂ ਖੂਨ ਦੇ ਰਿਸ਼ਤੇ ਹੁੰਦੇ ਸੀ ਤੇ ਹੁਣ ਰਿਸ਼ਤਿਆਂ ਦੇ ਖੂਨ ਹੁੰਦੇ ਨੇ। ਗਲਤੀਆਂ ਲੱਭਣਾ ਗਲਤ ਨਹੀਂ ਹੈ, ਪਰ ਸ਼ੁਰੂਆਤ ਖੁਦ ਤੋਂ ਕਰਨੀ ਚਾਹੀਦੀ ਹੈ। ਅੱਜ ਦੇ ਸਮੇਂ 'ਚ ਜੀਵਨ ਦੀ ਰਫ਼ਤਾਰ ਬਹੁਤ ਤੇਜ਼ ਹੋ ਗਈ ਹੈ। ਸਵੇਰ ਦਾ ਦੁੱਖ ਸ਼ਾਮ ਨੂੰ ਪੁਰਾਣਾ ਹੋ ਜਾਂਦਾ ਹੈ। ਫੇਰ ਮਿਲਾਂਗੇ ਇਹੋ ਜਿਹੀਆਂ ਸੱਚੀਆਂ ਗੱਲਾਂ ਦੇ ਨਾਲ। ਉਦੋਂ ਤੱਕ ਆਪਣਾ ਖਿਆਲ ਰੱਖਣਾ। ਧੰਨਵਾਦ।